ਚੌਥਾ ਉਹ ਇਸ਼ਨਾਨ ਇਹਦਾ ਬਾਪੂ ਜੀ ਦਾ। ਹਾਂ ਜੀ, ਠੀਕ ਠਾਕ ਨੇ ਜਮਾਂ ਐਨ। ਹੁਣ ਮੌਜ ਨਾਲ ਸੌਂ ਜਾਂਦੇ ਨੇ, ਅੱਗੇ ਸੌਂਦੇ ਨਹੀਂ ਤੇ ਅੱਛ ਵੀ ਲੱਗੀ ਰਹਿੰਦੀ ਸੀ।
ਜਦੋਂ ਵੀ ਕੋਈ ਇੱਥੇ ਇਸ਼ਨਾਨ ਪਾਣੀ ਇਸ਼ਨਾਨ ਵਗੈਰਾ ਕਰਕੇ ਅਰਦਾਸ ਬੇਨਤੀ ਕਰਵਾਉਂਦੀ ਹੈ ਸੰਗਤ, ਤਾਂ ਲਗਭਗ ਉਹਨਾਂ ਦੀ ਪ੍ਰੋਪਰ ਉਹ ਬਿਮਾਰੀ ਠੀਕ ਹੋ ਚੁੱਕੀ ਹੁੰਦੀ ਹੈ। ਮਹਾਂਪੁਰਸ਼ਾਂ ਦਾ ਤਪ ਸਥਾਨ ਹੈ। ਸਰਧਾ ਭਾਵਨਾ ਦੇ ਨਾਲ ਜਦੋਂ ਕੋਈ ਆਉਂਦਾ, ਕਿਹੜੇ ਵੀ ਸਮੇਂ ਆਉਂਦਾ, ਠੀਕ ਹੁੰਦਾ ਜੀ, ਪ੍ਰਵਾਨ ਹੁੰਦੀਆਂ ਅਰਦਾਸਾਂ।
ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਸੰਗਰੂਰ ਦੇ ਨਾਲ ਲੱਗਦੇ ਪਿੰਡ ਕਿਲਾ ਭਰੀਆਂ ਦੇ ਵਿੱਚ ਬਣੇ ਗੁਰਦੁਆਰਾ ਗੰਗਸਰ ਸਾਹਿਬ ਦੇ। ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਮਾਨਤਾ ਹੈ ਕਿ ਇੱਥੇ ਜੋ ਸਰੋਵਰ ਸਾਹਿਬ ਹੈ, ਉੱਥੇ ਨਹਾਉਣ ਦੇ ਨਾਲ ਚਮੜੀ ਦੇ ਜੋ ਰੋਗ ਹਨ ਬਿਲਕੁਲ ਦੂਰ ਹੋ ਜਾਂਦੇ ਹਨ। ਸੰਗਤਾਂ ਇੱਥੇ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੀਆਂ ਹਨ। ਤੁਹਾਨੂੰ ਪਹਿਲਾਂ ਸਰੋਵਰ ਦੇ ਦਰਸ਼ਨ ਕਰਾਵਾਂਗੇ, ਜੋ ਕਿ ਇਹ ਸਰੋਵਰ ਹੈ ਸੰਤਾਂ ਵੱਲੋਂ। ਇੱਥੇ ਪਹਿਲਾਂ ਇੱਕ ਛਪੜੀ ਸੀ, ਛਪੜੀ ਤੋਂ ਬਾਅਦ ਇਹ ਸਰੋਵਰ ਬਣਿਆ ਅਤੇ ਲੋਕਾਂ ਦੇ ਚਮੜੀ ਦੇ ਰੋਗ ਇੱਥੇ ਆ ਕੇ ਠੀਕ ਹੋ ਜਾਂਦੇ ਹਨ। ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਨੇ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ ਦੇ ਵਿੱਚ ਕਿ ਇਹ ਵੀ ਬਾਈ ਜੋ ਇੱਥੇ ਇਸ਼ਨਾਨ ਕਰਨ ਆਏ ਹਨ, ਦੱਸ ਰਹੇ ਸੀ ਕਿ ਇਹਨਾਂ ਨੂੰ ਕੋਈ ਇਹਨਾਂ ਦੇ ਜੋ ਬਜ਼ੁਰਗ ਹਨ, ਇਹਨਾਂ ਨੂੰ ਚਮੜੀ ਦਾ ਰੋਗ ਸੀਗਾ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਵੀ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ।
ਹੈਲੋ। ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਨਛੱਤਰ ਸਿੰਘ ਜੀ।
ਕਿੱਥੋਂ ਆਏ ਹੋ?
ਭੋਂਬੱਦੀ ਤੋਂ।
ਕੀ ਰੋਗ ਸੀ ਆਪਣਾ ਤੇ ਕਿੰਨਾ ਕੁ ਠੀਕ ਹੋਇਆ ਇੱਥੇ ਆ ਕੇ?
ਖੁਰਕਤੀ ਜੀ, ਆਰਾਮ ਆ ਗਿਆ। ਹਾਂ।
ਫਿਰ ਕੋਈ ਦਵਾਈ ਵਗੈਰਾ ਲਈ ਸੀ ਇਸ ਦੀ?
ਦਵਾਈ ਪਿੰਡ ਦੇ ਡਾਕਟਰ ਤੋਂ ਲਈ ਗੋਲੀਆਂ, ਉਹਦਾ ਨਾਲ ਜਦੋਂ ਅਮਰ ਲੈਂਦਾ ਸੀ ਉਹ ਤਾਂ ਹਟ ਜਾਂਦੀ ਸੀ, ਨਹੀਂ ਫਿਰ ਹੋਣ ਲੱਗ ਜਾਂਦੀ ਸੀ।
ਬਾਪੂ, ਪਤਾ ਕਿੱਥੋਂ ਲੱਗਿਆ ਵੀ ਇੱਥੇ ਨਹਾਉਣ ਨਾਲ ਚਮੜੀ ਦੇ ਰੋਗ ਦੂਰ ਹੁੰਦੇ ਨੇ?
ਇਹ ਪਹਿਲਾਂ ਤਾਂ ਖਾਸੇ ਚਿਰ ਦਾ ਪਤਾ ਸੀ ਜੀ, ਬਸ ਆਉਣ ਦੀ ਘੋਲ ਕਰ ਲੈਂਦੇ ਸੀ। ਹਾਂ, ਆਹ ਭੰਬਦੀ ਦਾ ਨੇੜੇ ਖੜੀ ਹੈ, ਆਉਣ ਦੀ ਘੋਲ ਸੀ। ਹਾਂ।
ਤੇ ਹੁਣ ਬਿਲਕੁਲ ਠੀਕ ਹੋ?
ਹਾਂ, ਆਰਾਮ, ਜਮੀ ਆਰਾਮ ਐ। ਹੁਣ ਆਪ ਜਿਹੜੀ ਆਮ ਸਾਰੇ ਆਪਣੇ ਮਾੜੀ ਮੋਟੀ ਖੁਰਕ ਹੁੰਦੀ ਉਹ ਹੈ, ਨਹੀਂ ਜਿਹੜੇ ਐ ਪਿੰਡਾਂ ਵੱਢੀ ਜਾਂਦੇ ਤੇ ਉਹ ਨਹੀਂ ਹੈਗੀ। ਹਾਂ।
ਯਾਨੀ ਕਿ ਡਾਕਟਰ ਫੇਲ ਹੋ ਗਏ ਤੇ ਸਰੋਵਰ ਸਾਹਿਬ 'ਚ ਨਹਾਉਣ ਦੇ ਨਾਲ ਬਿਲਕੁਲ ਠੀਕ ਹੋ ਗਏ।
ਹਾਂ।
ਦੇਖਿਆ ਤੁਸੀਂ ਨੇ, ਬਾਪੂ ਜੀ ਨੂੰ ਸੁਣਿਆਗਾ ਕਿ ਚਮੜੀ ਦਾ ਰੋਗ ਸੀਗਾ, ਦਵਾਈਆਂ ਖਾਈਆਂ ਲੇਕਿਨ ਠੀਕ ਨਹੀਂ ਹੋਏ। ਬਾਈ ਦੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਵੀਰ ਜੀ ਆਪਣਾ?
ਬਲਵੀਰ ਸਿੰਘ ਜੀ।
ਕਿੱਥੋਂ ਆਏ ਹੋ?
ਅਨਮੋਲ ਤੋਂ ਆਇਆ ਜੀ।
ਕੀ ਪ੍ਰੋਬਲਮ ਸੀ ਬਾਪੂ ਜੀ ਨੂੰ?
ਖੁਰਕ ਦੀ ਪ੍ਰੋਬਲਮ ਤੇ ਜੀ। ਹਾਂ ਜੀ, ਹਾਂ।
ਬਲੱਡ ਵੱਧਦਾ ਜੀ ਮੇਰਾ ਬਲੱਡ।
ਕੋਈ ਨੀ। ਖੁਰਕ ਦੀ ਪ੍ਰੋਬਲਮ ਤੇ ਜੀ, ਹੁਣ ਚੌਥੀ ਵਾਰ ਨਵਾਉਣ ਆਇਆ ਜੀ, ਹੁਣ ਬਹੁਤ ਫਰਕ ਆ ਜੀ।
ਕਹਿੰਦੇ ਕਾਫੀ ਵੱਡੀ ਪ੍ਰੋਬਲਮ ਸੀ ਬਾਪੂ ਜੀ ਦੇ, ਥੱਲੇ ਨਿਕਲੇ ਸੀ।
ਬਹੁਤ ਵੱਡੇ ਪਲਕਰੇ ਨਿਕਲਿਆ ਜੀ, ਡਾਕਟਰਾਂ ਨੇ ਜਵਾਬ ਦਿੱਤਾ ਸੀ ਵੀ ਇਹ ਤਾਂ ਬਿਮਾਰੀ ਠੀਕ ਨਹੀਂ ਹੋਣ ਵਾਲੀ। ਹਾਂ ਜੀ, ਹਾਂ।
ਕਹਿੰਦੇ ਕੱਪੜੇ ਪਾਉਣ 'ਚ ਵੀ ਸਮਰੱਥ ਸੀ।
ਹਾਂ ਜੀ, ਕੱਪੜੇ ਵੀ ਨਹੀਂ ਪੈਂਦੇ ਸੀ ਜੀ, ਪੱਗ ਪੁੱਗ ਦੇ ਕੀ ਰੱਖਿਆ ਮਹੀਨਾ ਸਵਾ ਮਹੀਨਾ, ਫੇਰ ਉਰੇ ਹੁਣ ਸਾਨੂੰ ਮਤਲਬ ਚੌਥਾ ਉਹ ਇਸ਼ਨਾਨ ਇਹਦਾ ਬਾਪੂ ਜੀ ਦਾ। ਹਾਂ ਜੀ, ਠੀਕ ਠਾਕ ਨੇ ਜਮਾਂ ਐਨ। ਹੁਣ ਮੌਜ ਨਾਲ ਸੌਂ ਜਾਂਦੇ ਨੇ, ਅੱਗੇ ਸੌਂਦੇ ਨਹੀਂ ਤੇ ਅੱਛ ਵੀ ਲੱਗੀ ਰਹਿੰਦੀ ਸੀ। ਹਾਂ ਜੀ।
ਜੀ, ਤੁਸੀਂ ਸੁਣਿਆ ਬਾਈ ਜੀ ਨੂੰ ਕਿ ਵੱਡੇ ਵੱਡੇ ਇਹਨਾਂ ਦੇ ਪਲੱਕਰ ਨਿਕਲ ਆਏ ਸੀਗੇ, ਡਾਕਟਰਾਂ ਦੀ ਦਵਾਈ ਲੈਣ ਤੋਂ ਵੀ ਬਾਅਦ ਉਹ ਠੀਕ ਨਾ ਆਏ ਤਾਂ ਇੱਥੇ ਆਏ, ਇੱਥੇ ਆ ਕੇ ਇਸ਼ਨਾਨ ਕੀਤੇ ਤੇ ਇਸ਼ਨਾਨ ਕਰਨ ਤੋਂ ਬਾਅਦ ਹੁਣ ਬਿਲਕੁਲ ਇਹ ਠੀਕ ਨੇ। ਬਾਕੀ ਜੋ ਇੱਥੇ ਪੰਜ ਸਮਾਧਾਂ ਨੇ, ਅਕਸਰ ਆਪਾਂ ਦੇਖਦੇ ਹਾਂ ਕਿ ਗੁਰੂ ਘਰ ਵਿੱਚ ਕਿਸੇ ਵੀ ਆਪਾਂ ਦੇਖਿਆ ਵੀ ਸਮਾਧ ਨਹੀਂ ਹੁੰਦੀ, ਲੇਕਿਨ ਇੱਥੇ ਪੰਜ ਸਮਾਧਾਂ ਨੇ। ਇਸ ਦਾ ਜੋ ਸਾਰਾ ਇਤਿਹਾਸ ਜਾਣਾਂਗੇ, ਜੋ ਕਿ ਇੱਥੇ ਬਾਬਾ ਜੀ ਸੇਵਾਦਾਰ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਕੀ ਦੀ ਜਾਣਕਾਰੀ ਲਵਾਂਗੇ। ਸਾਡੇ ਨਾਲ ਇੱਥੋਂ ਦੇ ਮੁੱਖ ਸੇਵਾਦਾਰ ਮੌਜੂਦ ਨੇ। ਸਮਾਧਾਂ ਦਾ ਕੀ ਇਤਿਹਾਸ ਹੈ, ਗੁਰੂ ਘਰ ਦਾ ਕੀ ਇਤਿਹਾਸ ਹੈ, ਜਾਣਾਂਗੇ ਬਾਬਾ ਜੀ ਤੋਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਹੜੀ ਕਿਹੜੀਆਂ ਬੁਰੇ ਬਾਬਾ ਜੀ ਬਿਮਾਰੀਆਂ ਦੂਰ ਹੁੰਦੀਆਂ ਨੇ?
ਇੱਥੇ ਜੀ ਵੈਸੇ ਤਾਂ ਸਾਰੀ ਹਰ ਇੱਕ ਬਿਮਾਰੀ, ਜਾਣੀ ਕਿ ਕੋਈ ਵੀ ਸਰਦਾ ਭਾਵਨਾ ਦੇ ਨਾਲ ਕੋਈ ਵੀ ਇੱਥੇ ਸੁੱਖ ਦਾ ਸੁੱਖ ਅਰਦਾਸ ਬੇਨਤੀ ਗੁਰੂ ਦੇ ਦਰ 'ਤੇ ਪ੍ਰਵਾਨ ਹੁੰਦੀ ਹੈ। ਵੈਸੇ ਖੁਰਕ, ਖਾਜ, ਫੋੜਾ, ਫੁੰਸੀ ਜੋ ਵੀ ਸਰਦਾ ਤੇ ਭਾਵਨਾ ਦੇ ਨਾਲ ਇਹ ਸਰੋਵਰ ਦੇ ਵਿੱਚ ਜਾਣੀ ਕਿ ਕੋਈ 3 ਇਸ਼ਨਾਨ, ਕੋਈ 5 ਇਸ਼ਨਾਨ, ਕੋਈ 11 ਇਸ਼ਨਾਨ ਐਵੇਂ ਕਰਦਾ, ਤਾਂ ਗੁਰੂ ਪਾਤਸ਼ਾਹ ਉਹਦੀ ਅਰਦਾਸ ਬੇਨਤੀ ਜੋਦੜੀ ਪ੍ਰਵਾਨ ਕਰਦੇ ਆ। ਕਿਉਂਕਿ ਖੁਦ ਦੇਖਿਆ ਜੀ ਅੱਖੀਂ ਜਿੰਨਾ ਕੁ ਉਮਰ ਦਾ ਪੀਰੀਅਡ ਆਪਣਾ ਵੀ ਇਸ ਸਥਾਨ 'ਤੇ ਜਾਣੀ ਕਿ ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਜੀ। ਲਾ ਲਓ ਰਾਜਸਥਾਨ, ਹਰਿਆਣਾ ਜੀ, ਆਪਣੇ ਜਲੰਧਰ ਏਰੀਆ ਜੀ, ਲੁਧਿਆਣਾ ਏਰੀਆ, ਹੋਰ ਇੱਦੋਂ ਵੀ ਦੂਰ ਦੁਰਾਡੇ ਤੋਂ ਸੰਗਤਾਂ ਇੱਥੇ ਆ ਕੇ ਦਰਸ਼ਨ ਕਰਦੀਆਂ। ਉਹ ਜਦੋਂ ਵੀ ਆਉਂਦੇ ਆ, ਨਿੱਕੇ ਨਿੱਕੇ ਬੱਚੇ 7 ਸਾਲ ਦਾ, 9 ਸਾਲ ਦਾ, 10 ਸਾਲ ਦਾ, ਬਜ਼ੁਰਗਾਂ ਤੱਕ ਜੀ। ਉਹ ਦੇਖੀ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਹੜੀ ਬਿਮਾਰੀ ਆ ਆਪਣੀ ਫੋੜਾ ਫੁੰਸੀ ਜ਼ਿਆਦਾ ਹੈ ਨਾ, ਸਕਿਨ ਦੀ ਪ੍ਰੋਬਲਮ ਜ਼ਿਆਦਾ ਲੋਕਾਂ ਦੇ ਵਿੱਚ। ਉਹ ਡਾਕਟਰਾਂ ਤੋਂ ਵੀ PGI ਤੱਕ ਵੀ ਦਵਾਈ ਲੈ ਚੁੱਕੇ ਹੁੰਦੇ ਆ, ਲੱਖਾਂ ਰੁਪਏ ਦੀ ਦਵਾਈ ਵੀ ਖਾ ਚੁੱਕੇ ਹੁੰਦੇ ਆ, ਪਰ ਫਿਰ ਵੀ ਉਹ ਜਿੰਨਾ ਚਿਰ ਦਵਾਈ ਖਾਂਦੇ ਉਹਨਾਂ ਚਿਰ ਠੀਕ ਰਹਿੰਦੇ, ਉਸ ਤੋਂ ਬਾਅਦ ਦੁਬਾਰਾ ਫਿਰ ਉਹਨਾਂ ਨੂੰ ਸਮੱਸਿਆ ਉਹ ਆ ਜਾਂਦੀ ਹੈ। ਇਸ ਕਰਕੇ ਮਹਾਰਾਜ ਇਸ ਸਥਾਨ 'ਤੇ ਅੱਖੀਂ ਦੇਖਿਆ ਜੀ ਖੁਦ, ਪਹਿਲਾਂ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਤੇ ਹੁਣ ਖੁਦ ਦੇਖਿਆ। ਜਦੋਂ ਵੀ ਕੋਈ ਇੱਥੇ ਇਸ਼ਨਾਨ ਪਾਣੀ ਇਸ਼ਨਾਨ ਵਗੈਰਾ ਕਰਕੇ ਅਰਦਾਸ ਬੇਨਤੀ ਕਰਵਾਉਂਦੀ ਹੈ ਸੰਗਤ, ਤਾਂ ਲਗਭਗ ਉਹਨਾਂ ਦੀ ਪ੍ਰੋਪਰ ਉਹ ਬਿਮਾਰੀ ਠੀਕ ਹੋ ਚੁੱਕੀ ਹੁੰਦੀ ਹੈ। ਅੱਖੀਂ ਦੇਖਿਆ ਜੀ, ਲੱਤਾਂ ਬਾਹਾਂ ਅਗਲੇ ਦੀਆਂ ਜਿਵੇਂ ਪਿਲਕਰੇ ਹੋਏ ਹੁੰਦੇ ਆ ਜਾਂ ਫੋੜੇ ਫੁੰਸੇ ਹੁੰਦੇ, ਠੀਕ ਹੋਏ ਦੇਖਿਆ ਖੁਦ ਜੀ। ਇਸ ਕਰਕੇ ਪਤਾ ਨਹੀਂ ਮਹਾਰਾਜ ਦੀ ਕਿੱਦਾਂ ਕਿਰਪਾ ਹੈਗੀ ਹੈ ਨਾ। ਗੱਲ ਹੈ ਸਰਦਾ ਦੀ ਭਾਵਨਾ ਦੀ ਜੀ। ਸਰਦਾ ਭਾਵਨਾ ਦੇ ਨਾਲ ਜੋ ਵੀ ਆਉਂਦਾ ਤਾਂ ਦਰ 'ਤੇ ਅਰਦਾਸਾਂ ਬੇਨਤੀਆਂ ਜੋ ਵੀ ਸੁੱਖ ਦਾ, ਕਿਸੇ ਵੀ ਤਰ੍ਹਾਂ ਦਾ ਕੋਈ ਸੁੱਖਣਾ ਸੁੱਖ ਦਾ, ਪੁੱਤ ਦੀ, ਦੁੱਧ ਦੀ ਜਾਂ ਕਿਸੇ ਵੀ ਪਰਿਵਾਰਕ ਸੁੱਖ ਸ਼ਾਂਤੀ ਲਈ ਚੜ੍ਹਦੀ ਕਲਾ ਵਾਸਤੇ ਗੁਰੂ ਪਾਤਸ਼ਾਹ ਦੇ ਦਰ 'ਤੇ ਪ੍ਰਵਾਨ ਹੁੰਦੀ ਹੈ ਜੀ।
ਬਾਬਾ ਜੀ, ਜਿਹੜੀਆਂ ਸਮਾਧਾਂ ਨੇ ਇਹ, ਇਹਨਾਂ ਦਾ ਕੀ ਇਤਿਹਾਸ ਹੈ ਜੀ? ਆਪਾਂ ਅਕਸਰ ਦੇਖਦੇ ਹਾਂ ਵੀ ਕਿਸੇ ਗੁਰੂ ਘਰ 'ਚ ਸਮਾਧ ਨਹੀਂ ਹੁੰਦੀ, ਲੇਕਿਨ ਇੱਥੇ ਸਮਾਧਾਂ ਨੇ ਨਾ।
ਇਹ ਅਸਲ 'ਚ ਨਾ ਪੁਰਾਤਨ ਜੀ, ਜਿਵੇਂ ਮਹਾਂਪੁਰਸ਼ ਇੱਥੇ ਤਪੱਸਿਆ ਕਰਦੇ ਸੀ, ਧੰਨ ਧੰਨ ਬਾਬੇ ਭਾਣੇ ਵਾਲੇ ਜੀ ਦੇ ਨਾਮ 'ਤੇ ਇਹ ਗੁਰਦੁਆਰਾ ਸੁਸ਼ੋਭਿਤ ਹੈ, ਜਾਣੀ ਕਿ ਗੁਰਦੁਆਰਾ ਗੰਗਸਰ ਸਾਹਿਬ। ਅਤੇ ਇਹ ਸਾਡੇ ਜੱਦੀ ਇਸ ਨਗਰ ਦੀ ਹੋਇਆ, ਇਹਨਾਂ ਦਾ ਘਰ ਵੀ ਇੱਥੇ ਨਗਰ ਦੇ ਵਿੱਚ ਹੀ ਹੈ, ਜਾਣੀ ਕਿ ਉੱਥੇ ਗੁਰਦੁਆਰਾ ਵੀ ਸੁਸ਼ੋਭਿਤ ਹੈ, ਜਾਣੀ ਕਿ ਪੁਰਾਤਨ ਉਹਨਾਂ ਦੀਆਂ ਵਸਤਾਂ ਨੇ ਜਿਹੜੀਆਂ ਉੱਥੇ ਖੜਾਵਾਂ ਲਾ ਲਓ, ਉਹਨਾਂ ਦੇ ਸ਼ਸਤਰ ਵਸਤਰ ਜੋ ਵੀ ਉੱਥੇ ਹੈਗੇ ਆ, ਸੁਸ਼ੋਭਿਤ ਹੈ ਜੀ ਅੱਜ। ਅਤੇ ਉਹ ਇੱਥੇ ਤਪੱਸਿਆ ਕਰਦੇ ਸੀ। ਉਸ ਸਮੇਂ 'ਤੇ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਸੀ। ਚਲੋ ਬਜ਼ੁਰਗਾਂ ਨੂੰ ਜਿੰਨੀ ਕੁ ਉਹਨਾਂ ਨੂੰ ਉਸ ਸਮੇਂ 'ਤੇ ਨੌਲੇਜ ਸੀ, ਉਹਨਾਂ ਨੇ ਮਹਾਂਪੁਰਸ਼ਾਂ ਦੀ ਇੱਕ ਯਾਦ ਬਣ ਜਾਊ ਇੱਥੇ ਵੀ ਲੋਕ ਆਇਆ ਕਰਨਗੇ ਤਾਂ ਨਤਮਸਤਕ ਹੋਇਆ ਕਰਨਗੇ, ਉਹਦੇ ਵਾਸਤੇ ਵੀ ਯਾਦ ਵਾਸਤੇ ਕਿ ਜਿਹੜੀਆਂ ਸਮਾਧਾਂ ਉਸ ਸਮੇਂ 'ਤੇ ਬਣਾਈਆਂ। ਉਸ ਤੋਂ ਬਾਅਦ ਫਿਰ ਇੱਥੇ ਹੌਲੀ ਹੌਲੀ ਜਦੋਂ ਗੁਰਦੁਆਰਾ ਸਾਹਿਬ ਦਾ ਅੱਗੇ ਨਾਂ ਵੱਧਦਾ ਗਿਆ, ਉਸ ਦੇ ਹਿਸਾਬ ਦੇ ਨਾਲ ਫਿਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਰਬਾਰ ਹਾਲ ਬਣਾ ਕੇ ਇੱਥੇ ਕੀਤਾ ਗਿਆ ਜੀ। ਉਹ ਬਾਬਾ ਗੁਰਮੀਤ ਸਿੰਘ ਜੀ ਮੇਰੇ ਗੁਰੂ ਪਿਤਾ, ਉਹਨਾਂ ਨੇ ਇਸ ਸਥਾਨ ਦੀ ਸੇਵਾ ਸੰਭਾਲ ਬਹੁਤ ਲੰਮਾ ਸਮਾਂ ਕਰਵਾਈ ਹੈ। ਨਿਸ਼ਕਾਮ ਸੇਵਾ 25-30 ਸਾਲ ਕਰਵਾ ਕੇ ਗਿਆ। 2005 ਦੇ ਵਿੱਚ ਉਹ ਚੋਲਾ ਛੱਡ ਗਏ ਸੀ। ਉਸ ਤੋਂ ਬਾਅਦ ਆਪਾਂ ਸੇਵਾ ਸੰਭਾਲ ਸੰਗਤ ਦੇ ਵੱਲੋਂ ਜੋ ਹੁਕਮ ਹੋਇਆ ਉਹ ਪ੍ਰਵਾਨ ਕਰਕੇ ਕਰਵਾ ਰਹੇ ਹਾਂ ਜੀ।
ਗੰਗਸਰ ਸਾਹਿਬ ਵੀ ਨਾਮ ਕਿਉਂ ਪਿਆ ਜੀ?
ਗੰਗਸਰ ਸਾਹਿਬ ਜੀ ਇੱਥੇ ਸਰੋਵਰ ਹੈ ਜਿਹੜੀ ਦੀ ਪਟਾਈ ਕਰਾਈ ਤੀ ਮਹਾਂਪੁਰਸ਼ਾਂ ਨੇ ਉਸ ਸਮੇਂ 'ਤੇ। ਸੰਗਤ ਦਾ ਇਕੱਠ ਸੀ ਇੱਥੇ ਉਸ ਸਮੇਂ 'ਤੇ। ਪਟਾਈ ਕਰਾਉਣ ਦੇ ਦੌਰਾਨ ਯਾਨੀ ਕਿ ਸੰਗਤ ਨੂੰ ਮਹਾਂਪੁਰਸ਼ਾਂ ਨੇ ਗੰਗਾ ਦੀਆਂ ਇੱਥੋਂ 3 ਧਾਰਾਂ ਵਗਦੀਆਂ ਦਿਖਾਈਆਂ। ਉਸ ਸਮੇਂ 'ਤੇ ਫਿਰ ਇਸ ਸਥਾਨ ਦਾ ਨਾਮ ਗੁਰਦੁਆਰਾ ਗੰਗਸਰ ਜੀ ਪ੍ਰਚਲਿਤ ਹੋ ਗਿਆ ਜੀ।
ਸੁਣਨ ਚ ਆਏਗਾ ਵੀ ਇੱਥੇ ਆ ਕੇ ਜਦੋਂ ਲੋਕ ਨਹਾ ਕੇ ਜਾਂਦੇ ਨੇ ਤਾਂ ਤੁਹਾਨੂੰ ਦੱਸਦੇ ਨੇ ਕਿ ਸਾਡਾ ਆਹ ਰੋਗ ਠੀਕ ਹੈ। ਜ਼ਰੂਰੀ ਤਾਂ ਨਹੀਂ ਕਿ ਆਪਾਂ ਨੇ ਸ਼ਨੀਵਾਰ ਨੂੰ ਆਉਣਾ, ਕੋਈ ਮਰਜ਼ੀ ਨਹਾ ਸਕਦੇ ਭਾਈ?
ਹਾਂਜੀ, ਆ ਤਾਂ ਜਦੋਂ ਵੀ ਬਸ ਮਰਜ਼ੀ ਸਕਦੇ ਹੋ ਜੀ, ਕਿਉਂਕਿ ਮਹਾਂਪੁਰਸ਼ਾਂ ਦਾ ਤਪ ਸਥਾਨ ਹੈ। ਸਰਦਾ ਭਾਵਨਾ ਦੇ ਨਾਲ ਜਦੋਂ ਕੋਈ ਆਉਂਦਾ, ਕਿਹੜੇ ਵੀ ਸਮੇਂ ਆਉਂਦਾ, ਠੀਕ ਹੁੰਦਾ ਜੀ, ਪ੍ਰਵਾਨ ਹੁੰਦੀਆਂ ਅਰਦਾਸਾਂ ਬੇਨਤੀਆਂ। ਵੈਸੇ ਸ਼ਨੀਵਾਰ ਦਾ ਦਿਨ ਤਾਂ ਇਸ ਕਰਕੇ ਇੱਕ ਤਾਂ ਸਮਾਗਮ ਹੋ ਜਾਂਦਾ ਜੀ। ਜਿਵੇਂ ਮੰਨ ਕੇ ਚੱਲੋ ਜੀ, ਲਗਭਗ 8:30 ਤੋਂ ਲੈ ਕੇ 10 ਕੁ ਵਜੇ ਤੱਕ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਹੈ। 10 ਤੋਂ ਲਗਭਗ 11 ਕੁ ਤੱਕ ਕੀਰਤਨ ਦਰਬਾਰ ਸਜਦੇ ਹੈ। 11 ਕੁ ਵਜੇ ਸਾਰੀਆਂ ਸੰਗਤ, ਜਿੰਨੀ ਵੀ ਸੰਗਤ ਆਉਂਦੀ ਹੈ, ਉਹਦੀ ਅਰਦਾਸਾਂ ਬੇਨਤੀਆਂ ਜੋਦੜੀਆਂ ਇੱਥੇ ਹੁੰਦੀਆਂ, ਗੁਰੂ ਪਾਤਸ਼ਾਹ ਅੱਗੇ ਅਰਦਾਸਾਂ ਬੇਨਤੀਆਂ ਹੁੰਦੀਆਂ ਸੰਗਤ ਦੀਆਂ, ਅਤੇ ਲੰਗਰ ਪਾਣੀ ਪ੍ਰਸ਼ਾਦਾ ਪਾਣੀ ਦਾ ਪ੍ਰਬੰਧ ਹੁੰਦਾ ਜੀ। ਇਸ ਕਰਕੇ ਉਹ ਸ਼ਨੀਵਾਰ ਦਾ ਦਿਨ ਤਾਂ ਇਹ ਨਾਲੇ ਤਾਂ ਸੰਗਤ ਉਹ ਸਮਾਗਮਾਂ ਦੇ ਵਿੱਚ ਹਾਜ਼ਰੀ ਭਰ ਲੈਂਦੀ ਹੈ ਅਤੇ ਨਾਲੇ ਇਸ਼ਨਾਨ ਕਰ ਲੈਂਦੀ ਹੈ। ਵੈਸੇ ਤਾਂ ਕਿਸੇ ਵੀ ਦਿਨ ਆ ਸਕਦੇ ਹੋ ਜੀ। ਹਾਂਜੀ, ਹਾਂਜੀ ਹਾਂਜੀ, ਇਹ ਜ਼ਰੂਰੀ ਨਹੀਂ, ਪਰ ਜ਼ਰੂਰੀ ਇਸ ਕਰਕੇ ਵੀ ਚਲੋ ਸੰਗਤ ਦਾ ਗਾਈਡਨੈਸ ਹੋ ਜਾਂਦੀ ਹੈ ਸੰਗਤ ਨੂੰ, ਨਹੀਂ ਪ੍ਰੋਪਰ ਸਾਡੇ ਬਾਹਰ ਅੰਦਰ ਦੇ ਸਾਨੂੰ ਵੀ ਕੰਮ ਰਹਿੰਦੇ ਆ, ਸੇਵਾਦਾਰਾਂ ਨੂੰ ਵੀ ਰਹਿੰਦੇ ਆ।
ਇਹ ਜ਼ਰੂਰੀ ਨਹੀਂ ਕਿ ਸ਼ਨੀਵਾਰ ਨੂੰ ਆਉਣਾ।
ਸ਼ਨੀਵਾਰ ਵਾਲੇ ਦਿਨ ਸਾਰੀ ਸੰਗਤ, ਸੇਵਾਦਾਰ, ਨਗਰ ਨਿਵਾਸੀ ਸਾਰੇ ਅਸੀਂ ਇੱਥੇ ਹਾਜ਼ਰ ਹੁੰਦੇ ਹਾਂ ਅਤੇ ਇੱਕ ਸਮਾਗਮ ਹੁੰਦਾ ਤਾਂ ਕਰਕੇ ਇੱਥੇ, ਅਤੇ ਨਾਲੇ ਉਹ ਅਰਦਾਸਾਂ ਬੇਨਤੀਆਂ ਸਮਾਗਮ ਦੇ ਵਿੱਚ ਸੰਗਤ ਦੀਆਂ ਹੋ ਜਾਂਦੀਆਂ ਜੀ।
ਬਾਬੇ, ਸੁਣਨ ਚ ਆਇਆ ਕਿ ਇੱਥੇ ਕੋਈ ਸੈਲਰੀ ਦੀ ਕੰਮ ਨਹੀਂ ਕਰਦਾ, ਸਾਰੀ ਸੇਵਾ ਕਰਨ, ਨਿਸ਼ਕਾਮ ਸੇਵਾ ਕਰਦੇ ਨੇ।
ਹਾਂਜੀ, ਇਹ ਸੀ ਨਿਸ਼ਕਾਮ ਸੇਵਾ। ਸਾਰੇ ਸਾਡੇ ਸੇਵਾਦਾਰ ਹੈ, ਚਾਹੇ ਮਾਲੀ ਲਾ ਲਓ, ਪਾਰਕ ਵਗੈਰਾ ਬਣੇ ਨੇ, ਉਹ ਨਗਰ ਦੀ ਸੇਵਾਦਾਰ ਹੈ, ਉਹ ਨਿਸ਼ਕਾਮ ਸੇਵਾ ਕਰਦੇ ਹੈ। ਮੇਰੇ ਗੁਰੂ ਪਿਤਾ ਸੀ ਪਹਿਲਾਂ ਬਾਬਾ ਗੁਰਮੀਤ ਸਿੰਘ ਜੀ, ਤੁਹਾਨੂੰ ਦੱਸਿਆ ਹੀ ਆ ਵੀ ਉਹ 25-30 ਸਾਲ ਇੱਥੇ ਸੇਵਾ ਕਰਵਾ ਕੇ ਗਏ ਆ ਅਤੇ 2005 ਦੇ ਵਿੱਚ ਚੋਲਾ ਉਹਨਾਂ ਨੇ ਛੱਡਿਆ ਅਤੇ ਉਹ ਵੀ ਨਿਸ਼ਕਾਮ ਸੇਵਾ ਹੀ ਕਰਕੇ ਗਿਆ। ਉਹ ਤੋਂ ਬਾਅਦ ਆਪਾਂ ਵੀ ਇੱਥੇ ਨਿਸ਼ਕਾਮ ਸੇਵਾ ਹੀ ਕਰ ਰਹੇ ਹਾਂ। ਕੋਈ ਵੀ ਜਾਣੀ ਕਿ ਇੱਥੇ ਤਨਖਾਹੀਆ ਨਹੀਂ ਹੈਗਾ ਜੀ, ਸਾਰੇ ਨਿਸ਼ਕਾਮ ਸੇਵਾ ਹੀ ਕਰਦੇ ਆ।
ਕਹਿੰਦੇ ਵੀ ਪਰਚੀ ਵੀ ਨਹੀਂ ਕੱਟਦੇ ਕਿਸੇ ਦੀ, ਡਾਲੀ ਕਰਨ ਨਹੀਂ ਆਉਂਦਾ ਕੋਈ, ਸਾਰਾ ਸਿਸਟਮ ਆਪ ਹੀ ਚੱਲੀ ਜਾ ਰਿਹਾ ਮਹਾਰਾਜ ਦੀ ਕਿਰਪਾ ਨਾਲ।
ਹਾਂਜੀ, ਨਹੀਂ ਤਾਂ ਦੇਖੋ, ਨਾ ਤਾਂ ਅਸੀਂ ਕਦੇ ਨਗਰ ਦੇ ਵਿੱਚ ਨਾ ਬਾਹਰੇ ਇਲਾਕੇ ਦੇ ਵਿੱਚ ਕਦੇ ਕਣਕ ਦੀਆਂ ਜਾਂ ਝੋਨੇ ਦੀਆਂ ਬੋਰੀਆਂ ਨਹੀਂ ਵਗੈਰਾ ਧਰ ਦਿੰਦੇ ਹੈ ਨਾ ਸੰਗਤ। ਉੱਦਾਂ ਦੀ ਸਾਡੇ ਵੱਲੋਂ ਕੋਈ ਨਹੀਂ, ਜਿਹੜੀ ਸੰਗਤ ਇੱਥੇ ਪਹੁੰਚਾ ਗਈ ਉਹੀ ਲੱਗਦਾ ਕਿ ਕਦੇ ਉਗਰਾਹੀ ਕਰਨ ਨਗਰ 'ਚ ਗਏ। ਜਿੰਨਾ ਵੀ ਸੰਗਤ ਦਾ ਇੱਥੇ ਤਿਲ ਫੁੱਲ ਆ ਗਿਆ, ਪੈਸੇ ਦੇ ਰੂਪ 'ਚ ਆ ਗਿਆ, ਕਣਕ ਆ ਗਈ, ਜੀਰੀ ਆ ਗਈ, ਜੋ ਵੀ ਆ ਗਿਆ, ਉਹ ਇਸ ਸਥਾਨ 'ਤੇ ਉਹ ਉੱਦਾਂ ਹੀ ਲੱਗਦਾ ਜੀ। ਇੱਥੇ ਜਦੋਂ ਆ ਗਿਆ, ਜਾਣੀ ਕਿ ਮੰਗਣ ਨਹੀਂ ਜਾਇਆ ਜਾਂਦਾ, ਇੱਥੇ ਹੀ ਆਉਂਦਾ, ਜਿਹੜੀ ਸੇਵਾ ਉਹ ਲੱਗ ਰਹੀ ਹੈ ਇੱਥੇ।
ਜੀ ਬਿਲਕੁਲ, ਬੇਸਨ ਬਾਬਾ ਜੀ ਜਿਨ੍ਹਾਂ ਨੇ ਆਪ ਸਾਰਾ ਇਤਿਹਾਸ ਦੱਸਿਆ ਗੁਰੂ ਘਰ ਦਾ, ਤੇ ਸੰਗਤ ਨੂੰ ਵੀ ਇਹ ਇਹਨਾਂ ਨੇ ਇੱਕ ਬੇਨਤੀ ਕੀਤੀ ਹੈ ਵੀ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਉਹ ਇੱਥੇ ਆ ਕੇ ਨਹਾ ਕੇ ਆਪਣੀਆਂ ਜੋ ਦੁੱਖ ਬਿਮਾਰੀਆਂ ਨੇ ਉਹ ਬਿਲਕੁਲ ਠੀਕ ਕਰ ਸਕਦਾ ਹੈ। ਤੇ ਇਹ ਕੋਈ ਜ਼ਰੂਰੀ ਨਹੀਂ ਜੇ ਕੋਈ ਨੇੜੋਂ ਦੂਰੋਂ ਹੈਗਾ ਤਾਂ ਸ਼ਨੀਵਾਰ ਨੂੰ ਆਉਣਾ, ਉਹ ਕਿਹੜੇ ਮਰਜ਼ੀ ਦਿਨ ਆ ਸਕਦੇ ਨੇ, ਕਿਉਂਕਿ ਗੁਰੂ ਦਾ ਜੋ ਇੱਥੇ ਜੋ ਕਿਰਪਾ ਹੈ ਸਦਾ ਹੀ ਹੈ। ਤੇ ਭਾਣੇ ਵਾਲੇ ਸੰਤਾਂ ਵੱਲੋਂ ਇੱਥੇ ਇੱਕ ਛਪੜੀ ਸੀਗੀ, ਉਸ ਤੋਂ ਉੱਥੇ ਤਿੰਨ ਧਾਰਾਵਾਂ ਗੰਗਾ ਦੀਆਂ ਕੱਢੀਆਂ ਗਈਆਂ ਅਤੇ ਉਸ ਤੋਂ ਬਾਅਦ ਇੱਥੇ ਸਰੋਵਰ ਸਾਹਿਬ ਬਣਿਆ। ਲੋਕ ਜਦੋਂ ਇੱਥੇ ਆ ਕੇ ਠੀਕ ਹੁੰਦੇ ਨੇ, ਪੰਜ ਇਸ਼ਨਾਨ ਕਰਦੇ ਨੇ, ਤਾਂ ਬਾਬਾ ਜੀ ਨੂੰ ਦੱਸਦੇ ਨੇ ਕਿ ਬਾਬਾ ਜੀ ਸਾਡੀ ਇਹ ਅਰਦਾਸ ਕਰ ਦਿਓ, ਸਾਡਾ ਇਹ ਦੁੱਖ ਦੂਰ ਹੋ ਗਿਆ। ਸੰਗਰੂਰ ਤੋਂ ਗੁਰਿੰਦਰ ਸਿੰਘ ਦੀ Great Punjab TV.